ਰੀਝਾਂ ਨਾਲ ਸਾਂਭ ਸਾਂਭ ਰੱਖੀਂ ਢੋਲਣਾ ਵੇ, ਤੂੰ ਏ ਗੜਵਾ ਤੇ ਮੈਂ ਆਂ ਤੇਰੀ ਡੋਰ ਢੋਲਣਾ ਵੇ, ਪੱਖੀ ਝੱਲਾਂ ਦਾ ਛਣਕਣ ਭੋਰ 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 ਢੋਲਣਾ ਵੇ।
ਜੁੱਤੀ ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਤੀਆਂ ਦੇ ਸਾਉਣ ਮਹੀਨੇ ਦਿਨ ਤੀਆਂ ਦੇ ਗੋਡੇ ਗੋਡੇ ਚਾਅ ਵੇ, ਮੈਂ ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ। ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ ਵੇ, ਮੈਂ ਰਿੰਨ੍ਹੀਆਂ ਸੇਵੀਆਂ।
ਨੀ ਮਾਰ ਫੁਕਾਰਾ ਮੈਨੂੰ ਡਰਾਉਂਦਾ, ਮਾਰ ਫੁਕਾਰਾ ਮੈਨੂੰ ਡਰਾਉਂਦਾ, ਉਹ ਨਾ ਕਿਸੇ ਤੋਂ ਡਰਦਾ, ਰੱਖ ਲੋ ਨੀ ਕੁੜੀਓ, ਚਿੱਤ ਨਾ ਜਾਣ ਨੂੰ ਕਰਦਾ, ਰੱਖ ਲੋ ਨੀ ਕੁੜੀਓ, ਚਿੱਤ ਨਾ ਜਾਣ ਨੂੰ ਕਰਦਾ, ਰੱਖ ਲੋ ਨੀ ਕੁੜੀਓ।
ਤੇਰੀਆਂ ਤੋਂ ਬਚ ਗੱਭਰੂ ਮੁੰਡਿਆਂ ਦਾ ਸਭ ਸਬੂਤ ਕਰੇ। ਗੁੱਤ ਨਾਗਣੀ, ਗੁੱਤ ਨਾਗਣੀ ਗਿੱਧੇ ਦੇ ਵਿੱਚ ਮੇਲਦੀ ਫਿਰੇ, ਗੁੱਤ ਨਾਗਣੀ, ਗੁੱਤ ਨਾਗਣੀ ਗਿੱਧੇ ਦੇ ਵਿੱਚ ਮੇਲਦੀ ਫਿਰੇ, ਗੁੱਤ ਨਾਗਣੀ, ਗੁੱਤ ਨਾਗਣੀ ਗਿੱਧੇ ਦੇ ਵਿੱਚ ਮੇਲਦੀ ਫਿਰੇ, ਗੁੱਤ ਨਾਗਣੀ।
ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰ ਦਾ ਨੀ, ਮੇਰੇ ਪਿੰਡ ਦੇ ਗੇੜੇ ਮਾਰਦਾ।
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਜੇ ਤੂੰ ਨੱਚੀ ਨਾ, ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ।
ਜੋੜ ਕੇ ਡੱਬਾ ਡੱਬਾ ਤੇ ਇੱਕ ਲੰਮੀ ਰੇਲ ਬਣਾਈ। ਪਰੇ ਹੋ ਜਾ ਸੋਹਣੀਏ, ਹਾਂ ਪਰੇ ਹੋ ਜਾ ਸੋਹਣੀਏ, ਹਾਂ ਪਰਾਂ ਹੋ ਜਾ ਗੋਰੀਏ, ਪਰੇ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ।
ਨੀ ਤੇਰੀ ਅੱਖ ਮੋਟੀ ਦੇ ਝਾਕੇ ਨੇ। ਸੂਟ ਪਸੰਦ ਕਿ ਜੀਨ ਤੈਨੂੰ ਨੀ, ਸੂਟ ਪਸੰਦ ਕਿ ਜੀਨ ਤੈਨੂੰ ਨੀ।
ਜੋ ਪਸੰਦ ਆ ਪਾਵਾਂ।
ਜੇ ਮੈਂ ਬੁਲਾਵਾਂ ਹਾਣ ਦੀਏ।
ਵੇ ਮੈਂ ਕਰਕੇ
ਜੇ ਮੈਂ ਬੁਲਾਵਾਂ ਹਾਣ ਦੀਏ।
ਫ਼ਰੀਦਕੋਟ ਦੇ ਵਿੱਚ ਇੱਥੇ ਅੱਜ ਇੱਕ ਤੀਆਂ ਦਾ ਮੇਲਾ ਲੱਗਾ ਹੋਇਆ ਤੇ ਅੱਜ ਪਹਿਲਾ ਸਾਉਣ ਆ ਤੇ ਇੱਥੇ ਬਹੁਤ ਵਧੀਆ ਚਰਚਿਤ ਲੋਕ ਗਾਇਕਾ ਸਰਬਜੀਤ ਕੌਰ ਜੋ ਫਿਰੋਜ਼ਪੁਰ ਦੇ ਰਹਿਣ ਵਾਲੇ ਆ ਪਿੰਡ ਦੇ, ਤਾਂ ਉਹ ਪਹੁੰਚੇ ਆ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਨਾਲੇ ਪੂਰੇ ਪਿੰਡ ਵਾਸੀ ਬੜਾ ਖੁਸ਼ ਹੈ, ਕੁੜੀਆਂ ਸਾਰੀਆਂ ਵਧੀਆ ਵਧੀਆ ਸੂਟ ਪਾ ਕੇ ਸੋਹਣਾ ਸੋਹਣਾ ਹਾਰ ਸ਼ਿੰਗਾਰ ਕਰਕੇ ਸਾਰੇ ਪਹੁੰਚੇ ਹੋਏ ਆ ਤੇ ਅਸੀਂ ਸਰਬਜੀਤ ਜੀ ਆਓ ਅੱਗੇ।
ਇੱਥੇ ਕਰਦੇ, ਇੱਥੇ ਕਰਦੇ।
ਹਾਂਜੀ ਸਰਬਜੀਤ ਜੀ, ਤੁਸੀਂ ਇੱਥੇ ਪਹੁੰਚੇ ਆ ਪਿੰਡ ਤੇ ਤੁਹਾਡਾ ਸਾਰਿਆਂ ਦਾ ਸਫਰਾਂ ਦੀ ਦਾਸਤਾਨ ਤੇ ਸਵਾਗਤ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। Thank you.
ਤੇ ਬੜਾ ਸੋਹਣਾ ਮੇਲਾ ਲਵਾਇਆ ਤੁਸੀਂ, ਕੁੜੀਆਂ ਨੇ ਖੂਬ ਨੱਚੀਆਂ, ਠੀਕ ਹੈ ਨਾ? ਕਹਿੰਦਾ ਨੱਚਣਾ ਤਾਂ ਹੁਣ ਨੱਚ ਲੈ, ਘਰੇ ਨਾ ਜਾ ਕੇ ਚੁੱਲ੍ਹੇ ਲੱਤ ਨਾ ਮਾਰੀ, ਠੀਕ ਹੈ ਨਾ? ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਨਹੀਂ ਸਾਰੇ ਪਿੰਡ ਦਾ ਇਕੱਠ ਹੋ ਕੇ ਕੀ ਬੁੱਢੜਾ ਕੀ ਠੇਰਾ, ਨਹੀਂ ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ। ਤਾਂ ਅਸੀਂ ਗੱਲਬਾਤ ਕਰਾਉਂਦੇ ਆ ਤੁਹਾਡੀ ਸਰਬਜੀਤ, ਜੋ ਇੰਸਟਾਗ੍ਰਾਮ ਤੇ ਬਹੁਤ ਸਾਰੇ ਜਿਹੜੇ ਲੋਕਾਂ ਦੀ ਪਸੰਦ ਬਣੀ ਹੋਈ ਆ ਤੇ ਅਸੀਂ ਜਦੋਂ ਆਉਂਦੇ ਸੀ ਤੇ ਇਹਨਾਂ ਨੂੰ ਬਹੁਤ ਸਾਰੇ ਇਹਨਾਂ ਦੇ ਜਿਹੜੇ ਚਾਹਣ ਵਾਲਿਆਂ ਨੇ ਰੋਕ ਕੇ ਤਸਵੀਰਾਂ ਖਿਚਾਈਆਂ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਸਰਬਜੀਤ ਜੀ, ਕੀ ਕਹਿਣਾ ਚਾਹੁੰਦੇ?
ਸਾਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਸਾਲ ਵੀ ਅਸੀਂ ਆਏ ਸੀ, ਇਸ ਵਾਰੀ ਵੀ ਤੁਸੀਂ ਸਾਨੂੰ ਸਾਰਿਆਂ ਨੇ ਬੁਲਾਇਆ, ਸਾਰਿਆਂ ਨੇ ਬਹੁਤ ਵਧੀਆ ਹਨਾ ਇੰਜੋਏ ਕੀਤਾ, ਮੌਜ ਮਸਤੀ ਕੀਤੀ। ਜੇ ਕੋਈ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਰੇ ਜਣੇ ਮਾਫ ਕਰ ਦਿਓ, ਠੀਕ ਹੈ?
ਕੋਈ ਗਲਤੀ ਨਹੀਂ ਕੀਤੀ।
ਹਾਏ, ਨੱਚਣਾ ਗਲਤੀ ਹੈ।
ਤੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਪੂਰਾ ਇੰਜੋਏ ਕੀਤਾ ਜੀ?
ਹਾਂਜੀ ਹਾਂਜੀ, ਪੂਰਾ ਇੰਜੋਏ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਜਿਹੜਾ ਮੇਲਾ ਲਾਉਂਦਿਆਂ ਨੂੰ? ਕਿੰਨਵਾਂ ਮੇਲਾ ਹੈ?
3 ਸਾਲ ਹੋ ਗਏ।
ਤੇ ਸਤਿਕਾਰਯੋਗ ਬਲਵਿੰਦਰ ਹਾਲੀ ਜੀ, ਜਿਨ੍ਹਾਂ ਦਾ ਨਿਊਜ਼ ਹੈਗਾ ਖਬਰਾਂ ਫਰੀਦਕੋਟ ਦੀਆਂ, ਬਹੁਤ ਵਧੀਆ ਉਹ ਕਰਦੇ ਆ। ਤਾਂ ਤੁਸੀਂ ਹੋਰ ਵੀ ਨੱਚਣਾ ਚਾਹੋਗੇ ਕਿ ਬਹੁਤ ਨੱਚ ਲਿਆ ਜੀ?
ਵੈਸੇ ਤਾਂ ਬਹੁਤ ਨੱਚ ਲਿਆ, ਪਰ ਅਸੀਂ ਹੋਰ ਵੀ ਨੱਚ ਲਾਂਗੇ, ਸਾਨੂੰ ਨੱਚਣ 'ਚ ਕੋਈ ਪ੍ਰੋਬਲਮ ਨਹੀਂ।
ਕੁੜੀਆਂ ਦਾ ਹਲੇ ਦਿਲ ਨਹੀਂ ਭਰਿਆ, ਕਹਿੰਦੇ ਹੋਰ ਨੱਚਣਾ ਚਾਹੁੰਦੇ ਆ। ਠੀਕ ਹੈ। ਹਾਂਜੀ ਬੱਚੇ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਮਜ਼ਾ ਆਏਗਾ ਕਿ ਹੋਰ ਨੱਚਣਾ?
ਹੋਰ ਨੱਚਣਾ?
ਨੱਚਣਾ ਹੋਰ ਕਿ ਨਹੀਂ? ਹਾਂਜੀ। ਤੁਸੀਂ ਦੱਸੋ। ਹਾਂਜੀ ਹਾਂਜੀ, ਹੋਰ ਨੱਚਣਾ।
ਨੱਚਣਾ ਵੀ ਹੋਰ।
ਤੇ ਬਹੁਤ ਵਧੀਆ ਬੋਲੀਆਂ ਵੀ ਪਾਈਆਂ ਇਹਨਾਂ ਨੇ, ਜੋ ਸਾਡੇ ਸੱਭਿਆਚਾਰ ਨਾਲ, ਸਾਡੇ ਕਲਚਰ ਨਾਲ। ਜਿਹੜੇ ਇੱਕ ਸੌਣ ਮਹੀਨਾ ਹੈਗਾ, ਸੌਣ ਮਹੀਨੇ ਦੇ ਬਾਰੇ ਕੋਈ ਜਾਣਦਾ ਹੈਗਾ? ਕੋਈ ਦੱਸ ਸਕਦਾ ਸੌਣ ਮਹੀਨਾ ਇਹਦੇ ਵਿੱਚ ਕੀ ਤਿਉਹਾਰ ਹੁੰਦੇ ਆ, ਕੁੜੀਆਂ ਵਾਸਤੇ ਕਿਵੇਂ ਵਧੀਆ ਸੌਣ ਲੈ ਕੇ ਜਾਂਦੇ ਹੁੰਦੇ ਆ, ਉਹਦੇ ਵਿੱਚ ਕੀ ਕੁਝ ਲੈ ਕੇ ਜਾਂਦੇ ਆ, ਤੁਸੀਂ ਦੱਸੋ?
ਹਾਂਜੀ, ਬਿਸਕੁਟ ਫੜਾ ਕੇ ਲਿਜਾਂਦੇ ਕੁੜੀਆਂ ਵਾਸਤੇ ਤੇ ਮੱਠੀਆਂ ਬਣਾ ਕੇ ਲਿਜਾਂਦੇ ਆ, ਸੂਟ ਹੋ ਜਾਂਦੇ ਆ ਕੁੜੀਆਂ ਵਾਸਤੇ, ਵੰਗਾਂ ਹੋ ਜਾਂਦੀਆਂ,
ਹਾਂਜੀ,
ਜਿਹਨੂੰ ਸੰਧਾਰਾ ਕਹਿੰਦੇ ਆ।
ਜਿਹਨੂੰ ਸੰਧਾਰਾ ਕਹਿੰਦੇ ਆ, ਭਰਾ ਵੱਲੋਂ ਜਾਂਦਾ ਏ, ਭਰਾ ਭਰਜਾਈ ਵੱਲੋਂ ਜਾਂਦਾ ਏ।
ਸਾਡੇ ਬਹੁਤ ਪਵਿੱਤਰ ਗ੍ਰੰਥਾਂ ਵਿੱਚ ਵੀ ਇਹਦੀ ਬਹੁਤ ਜ਼ਿਆਦਾ ਮਹੱਤਤਾ ਸੌਣ ਦੀ, ਠੀਕ ਨੇ? ਜਿਹੜਾ ਸੌਣ ਮਹੀਨਾ ਮੰਨਿਆ ਜਾਂਦਾ, ਅੱਜ ਪਹਿਲੀ ਸੌਣ ਹੈ, ਠੀਕ ਨੇ? ਇੱਕ ਜਿਹੜੇ ਹਿੰਦੂ ਧਰਮ ਚ ਆ ਉਹ ਇਸ ਨੂੰ ਬਹੁਤ ਵਧੀਆ ਪਵਿੱਤਰ ਤਿਉਹਾਰ ਮੰਨਦੇ ਆ। ਕੱਲ ਸ਼ਹਿਰ ਦੇ ਵਿੱਚ ਮਾਤਾ ਦੇ ਝੰਡੇ ਕੱਢੇ ਜਾਣਗੇ ਤੇ ਵਰਤ ਵੀ ਚੱਲਦੇ ਆ ਇਸ ਦਿਨ।
ਹਾਂਜੀ, ਪਹਿਲਾ ਸਾਵਣ ਕਰ, ਸਾਵਣ ਦਾ ਪਹਿਲਾ ਵਰਤ।
ਹਾਂਜੀ
ਸ਼ਿਵ ਜੀ ਦੇ ਸਾਵਣ ਕਰਕੇ ਪਹਿਲਾ ਵਰਤ ਕਰਕੇ ਵੀ ਸਾਵਣ ਵੀ ਸਪੈਸ਼ਲ ਮੰਨਿਆ ਜਾਂਦਾ।
ਹਾਂਜੀ।
ਹਾਂਜੀ।
ਹੋਰ ਕੋਈ ਗੱਲ ਕਰਨਾ ਚਾਹੂਗਾ ਸੌਣ ਬਾਰੇ, ਦੱਸ ਸਕਦਾ ਕੋਈ?
ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ,
ਸਾਉਣ ਦੇ ਮਹੀਨੇ ਕਿਤੇ ਜਾਈਏ ਨਾ ਪਰਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਗੋਡੇ ਗੋਡੇ ਚਾਅ ਵੇ, ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ ਵੇ, ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ ਵੇ, ਮੈਂ ਰਿੰਨੀਆਂ ਸੇਵੀਆਂ।
ਸਾਉਣ ਦੇ ਮਹੀਨੇ ਜੀ ਨਾ ਕਰਦਾ ਲੀੜੇ ਪਾਉਣ ਨੂੰ, ਮੁੰਡਾ ਫਿਰੇ ਨੀ ਕਾਲੀ ਸੂਫ ਦੀ ਸਮਾਉਣ ਨੂੰ, ਮੁੰਡਾ ਫਿਰੇ ਨੀ ਕਾਲੀ ਸੂਫ ਦੀ ਸਮਾਉਣ ਨੂੰ। ਸਾਉਣ ਦੇ ਮਹੀਨੇ ਕਿਤੇ ਜਾਈਏ ਨਾ ਪਰਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ।
ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ।
ਹੋਰ ਕੋਈ ਸੌਣ ਤੇ ਕੋਈ ਬੋਲ ਸਕਦਾ, ਕੋਈ ਬੋਲੀ ਪਾ ਸਕਦਾ? ਬਹੁਤ ਸਾਰੀਆਂ ਬੋਲੀਆਂ ਜਿਹੜੀਆਂ
ਖਾਲੋ ਸਈਓ ਨੀ ਜਿੰਨਾ ਰਹਿਣਾ ਇੱਕ ਵਾਰੀਆਂ, ਖਾਲੋ ਸਈਓ ਨੀ ਜਿੰਨਾ ਰਹਿਣਾ ਇੱਕ ਵਾਰੀਆਂ, ਖਾਲੋ ਸਈਓ ਨੀ ਜਿੰਨਾ ਰਹਿਣਾ। ਕੱਚ ਦੀ ਗਲਾਸੀ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ।
ਅਤਰੋ ਚਤਰੋ ਦੋਨੇ ਭੈਣਾਂ ਦੇਰ ਜੇਠ ਨੂੰ ਵਿਆਹੀਆਂ, ਜੇਠ ਆਂਦਾ ਮੇਰੀ ਸੋਹਣੀ ਗੌਰ ਕਰੇ ਵਡਿਆਈਆਂ ਨੀ। ਅਤਰੋ ਚਤਰੋ ਨੂੰ ਕੁੜੀਆਂ ਵੇਖਣ ਆਈਆਂ ਨੀ, ਅਤਰੋ ਚਤਰੋ ਨੂੰ
ਕੁੜੀਆਂ ਵੇਖਣ ਆਈਆਂ ਨੀ, ਅਤਰੋ ਚਤਰੋ ਨੂੰ ਕੁੜੀਆਂ ਵੇਖਣ ਆਈਆਂ ਨੀ ਅਤਰੋ।
ਸਾਉਣ ਦੇ ਮਹੀਨੇ ਵੀਰ ਆਉਂਦਾ ਸੋ ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਰੁਮਾਲ ਪੱਲੇ ਸੇਵੀਆਂ। ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਰੁਮਾਲ ਪੱਲੇ ਸੇਵੀਆਂ। ਤੈਨੂੰ ਵੀਰਾ ਦੁੱਧ ਦਾ ਚੰਨਾ, ਤੇਰੇ ਬੋਤੇ ਨੂੰ ਗੁਆਰੇ ਦੀਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਚੰਨਾ, ਤੇਰੇ ਬੋਤੇ ਨੂੰ ਗੁਆਰੇ ਦੀਆਂ ਫਲੀਆਂ।
ਬੋਤਾ ਬੰਨ ਦੇ ਸਰਬਣਾ ਵੀਰਾ।
ਬਹੁਤ
ਹੱਟੀ ਵਿੱਚ ਸ਼ੇਰ ਬਾਣੀਆਂ, ਇੱਕ ਗਿੱਦੜ ਬਣ ਜਾਵੇ। ਹੱਟੀ ਵਿੱਚ ਸ਼ੇਰ ਬਾਣੀਆਂ, ਬਾਹਰ ਨਿਕਲੇ ਗਿੱਦੜ ਬਣ
ਜਾਵੇ। ਹੱਟੀ ਵਿੱਚ ਸ਼ੇਰ ਬਾਣੀਆਂ, ਬਾਹਰ ਨਿਕਲੇ ਗਿੱਦੜ ਬਣ ਜਾਵੇ।
ਜਾਂ ਦਰਿਆ ਦਾ ਪਾਣੀ ਪੀਨੀ ਆ ਮੈਂ ਤਾਰ ਕੇ, ਮੈਂ ਪੰਜਾਬਣ ਜੱਟੀ ਗਿੱਧਾ ਪਾਉਣੀ ਆ ਲਲਕਾਰ ਕੇ। ਮੈਂ ਪੰਜਾਬਣ ਜੱਟੀ ਗਿੱਧਾ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਗਿੱਧਾ ਪਾਉਣੀ ਆ ਲਲਕਾਰ ਕੇ।
ਮੈਂ ਪਾਉਣੀ ਸੀ ਹੁਣ ਬੋਲੀ ਮੈਂ।
ਤੇ ਸਰਬਜੀਤ ਜੀ, ਤੁਸੀਂ ਕੀ ਸੰਦੇਸ਼ਾ ਦੇਣਾ ਚਾਹੋਗੇ ਇਸ ਪਵਿੱਤਰ ਤਿਉਹਾਰ ਤੇ ਜਿਹੜਾ ਸਾਉਣ ਅੱਜ ਪਹਿਲਾ ਹੈ?
ਮਤਲਬ ਕਿ ਕੁੜੀਆਂ ਲਈ ਇਹ ਸਭ ਚੀਜ਼ਾਂ ਜ਼ਰੂਰੀ ਨੇ, ਕਿਉਂਕਿ ਮੰਨ ਲਓ ਮਤਲਬ ਹੁਣ ਇਹ ਸਭ ਚੀਜ਼ਾਂ, ਸਾਡਾ ਵਿਰਸਾ ਵੀ ਉਹਦੇ ਨਾਲ ਅਲੋਪ ਹੋ ਰਿਹਾ ਵਾ, ਤੇ ਇਹ ਸਾਡੇ ਵਿਰਸੇ ਲਈ ਵੀ ਜ਼ਰੂਰੀ ਨੇ, ਕਿਉਂਕਿ ਸ਼ਹਿਰਾਂ ਦੇ ਲੋਕ ਇਸ ਚੀਜ਼ ਨੂੰ ਮੰਨ ਲਓ ਟ੍ਰੈਂਡਿੰਗ 'ਚ ਲੈ ਕੇ ਆ ਰਹੇ ਨੇ, ਤੇ ਜਿਹੜੇ ਪਿੰਡਾਂ ਦੇ ਲੋਕ ਨੇ ਉਹ ਉਹਨਾਂ ਨੂੰ ਪਤਾ ਹੀ ਨਹੀਂ ਵੀ ਤੀਆਂ ਕੀ ਹੁੰਦੀਆਂ ਆ ਜਾਂ ਇਹ ਮੇਲੇ ਕਿੱਦਾਂ ਲੱਗਦੇ। ਪਹਿਲੀ ਗੱਲ ਤਾਂ ਨੱਚਣਾ ਹੀ ਨਹੀਂ ਆਉਂਦਾ ਕੁੜੀਆਂ ਨੂੰ, ਬੋਲੀਆਂ ਹੀ ਨਹੀਂ ਆਉਂਦੀਆਂ ਹੁਣ। ਜੇ ਇਹ ਪ੍ਰੋਗਰਾਮ ਛੋਟੇ ਮੋਟੇ ਹੁੰਦੇ ਰਹਿਣਗੇ ਤਾਂ ਆਟੋਮੈਟਿਕਲੀ ਸਾਡੇ ਜਿਹੜੇ ਜਵਾਕ ਨੇ, ਨਵੀਂ ਪੀੜ੍ਹੀ ਆ, ਉਹ ਸਾਡੇ ਵਿਰਸੇ ਨਾਲ ਜੁੜੀ ਰਹੂਗੀ।
ਹੁਣ ਸਰਬਜੀਤ ਜੀ, ਇੱਕ ਬਾਗ ਹੁੰਦੀ ਸੀ, ਇੱਕ ਫੁਲਕਾਰੀ ਹੁੰਦੀ ਸੀ।
ਹਾਂਜੀ।
ਉਹ ਤਕਰੀਬਨ ਤਕਰੀਬਨ ਅਲੋਪ ਹੋ ਰਹੀ ਹੈ, ਠੀਕ ਹੈ ਨਾ? ਅੱਜ ਵੀ ਦੇਖਿਆ ਕਿਸੇ ਇੱਥੇ ਆਪਾਂ ਨੂੰ ਬਾਗ?
ਮੇਰੇ ਕੋਲੇ ਵੀ ਨਹੀਂ ਹੈਗੀ। ਵੀ ਮਤਲਬ ਕਿ ਜੇ ਥੋੜੀ ਬਹੁਤੀ ਹੈਗੀਆਂ ਵਾ ਤਾਂ ਉਹ ਜ਼ਿਆਦਾ ਮਹਿੰਗੀ ਵਿਕ ਰਹੀ, ਕਿਉਂਕਿ ਜੇ ਲੋਕ ਲੈਣਗੇ ਫੇਰ ਹੀ ਉਹਨਾਂ ਦੀ ਸੇਲ ਹੋਊਗੀ।
ਹਾਂਜੀ।
ਹਨਾ, ਵੀ ਇਹ ਜ਼ਰੂਰੀ ਨੇ। ਤੁਸੀਂ ਸਾਰੇ ਜਣੇ ਆਪਣਾ ਕਲਚਰ ਆ, ਸਾਡਾ ਸੱਭਿਆਚਾਰ ਇੰਨਾ ਸੋਹਣਾ, ਪੰਜਾਬ ਦਾ ਸਭ ਤੋਂ ਸੋਹਣਾ ਸੱਭਿਆਚਾਰ ਆ, ਪਲੀਜ਼ ਇਹਨੂੰ ਏਦਾਂ ਨਾ ਵਿਅਰਥ ਨਾ ਗਵਾਓ, ਹਨਾ, ਖਰਾਬ ਨਾ ਕਰੋ। ਸਾਰੇ ਜਣੇ ਆਪਣੇ ਪੰਜਾਬ ਦੇ ਵਿਰਸੇ ਨੂੰ ਸੰਭਾਲ ਕੇ ਰੱਖੋ ਤੇ ਇੱਕ ਇੱਕ ਪਿੰਡ, ਹਰੇਕ ਘਰ ਦਾ ਮੈਂਬਰ, ਸਾਰਿਆਂ ਲਈ ਹੀ ਚੀਜ਼ ਜ਼ਰੂਰੀ ਆ।
ਤੇ ਮਾਤਾ ਜੀ, ਬਾਗ?
ਬਾਗ ਦੀ ਕਢਾਈ ਭਾਰੀ ਹੁੰਦੀ ਆ, ਫੁਲਕਾਰੀ ਦੀ ਹੌਲੀ ਹੁੰਦੀ ਆ। ਇੰਨੇ ਵਿੱਚ ਹੀ ਫਰਕ ਹੁੰਦਾ ਥੋੜਾ ਜਿਹਾ। ਬਾਗ ਉਹਨੂੰ ਕਿਹਾ ਜਾਂਦਾ ਜਿਹੜਾ।
ਸਹੀ ਜਵਾਬ।
ਬਹੁਤ ਵਧੀਆ ਜਵਾਬ ਦਿੱਤਾ ਮਾਤਾ ਜੀ ਨੇ, ਬਹੁਤ ਵਧੀਆ ਜਵਾਬ ਦਿੱਤਾ। ਤਾਂ ਕਿੰਨੇ ਹੀ ਰਿਸ਼ਤੇ ਬਣਾਉਂਦੀ ਹੈ ਔਰਤ, ਕਦੇ ਧੀ, ਕਦੇ ਭੈਣ ਤੇ ਕਦੇ ਮਾਂ ਕਹਾਉਂਦੀ ਹੈ ਔਰਤ। ਤਾਂ ਇਹ ਬੱਚੇ, ਬੇਟੀਆਂ, ਮਾਵਾਂ, ਭੈਣਾਂ ਹਮੇਸ਼ਾ ਖੁਸ਼ ਰਹਿਣ ਤੇ ਸਾਡੇ ਵੱਲੋਂ ਇਹਨਾਂ ਨੂੰ ਦੁਆਵਾਂ, ਇਹ ਇਸ ਤਰ੍ਹਾਂ ਹੀ ਮੇਲੇ ਲਾਉਂਦੇ ਰਹਿਣ ਤੇ ਇਦਾਂ ਹੀ ਖੁਸ਼ ਰਹਿੰਦੀਆਂ ਰਹਿਣ, ਨੱਚਦੀਆਂ ਟੱਪਦੀਆਂ ਰਹਿਣ। ਤੇ ਨੱਚਦਾ ਟੱਪਦਾ ਜਿਹੜੇ ਪਰਿਵਾਰ 'ਚ ਔਰਤ ਖੁਸ਼ ਹੈ, ਉਹ ਪਰਿਵਾਰ ਸਿਖਰਾਂ ਤੇ ਜਾਂਦਾ। ਤੇ ਸਾਡੀਆਂ ਦੁਆਵਾਂ, ਹਰ ਲੇਡੀਜ਼, ਹਰ ਬੱਚਾ, ਹਰ ਕੁੜੀ ਪੜ੍ਹੇ ਲਿਖੇ ਤੇ ਖੁਸ਼ ਹੋਵੇ ਤੇ ਉਹ ਪਰਿਵਾਰ ਤਰੱਕੀਆਂ ਬਖਸ਼ੇ। ਬਹੁਤ ਬਹੁਤ ਧੰਨਵਾਦ ਜੀ।
Gida ਪਾ ਚੱਲੀਆਂ ਨੰਦਾ ਤੇ ਭਰਜਾਈਆਂ, ਗਿੱਧਾ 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 ਪਾ ਚੱਲੀਆਂ।